Chardikla Punjab News ਤੇ ਇਸ ਵੇਲੇ ਦੀ ਖਬਰ ਡੇਰਾ ਬਾਬਾ ਨਾਨਕ ਤੋਂ। ਵਿਜੀਲੈਂਸ ਵਿਭਾਗ ਗੁਰਦਾਸਪੁਰ ਦੀ ਇੱਕ ਟੀਮ ਨੇ ਡੇਰਾ ਬਾਬਾ ਨਾਨਕ ਦੇ ਤਹਿਸੀਲਦਾਰ ਨੂੰ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਹਾਲਾਂਕਿ ਇਸ ਮੌਕੇ ਵਿਜੀਲੈਂਸ ਦੀ ਟੀਮ ਦੇ ਕਿਸੇ ਮੈਂਬਰ ਵੱਲੋਂ ਮੀਡੀਆ ਨਾਲ ਕੋਈ ਜਾਣਕਾਰੀ ਸਾਂਝੀ ਕਰਨ ਤੋਂ ਸਿੱਧੇ-ਸਿੱਧੇ ਇਨਕਾਰ ਕਰ ਦਿੱਤਾ ਗਿਆ, ਪਰ ਸ਼ਿਕਾਇਤਕਰਤਾ ਸੁਖਦੇਵ ਸਿੰਘ ਸੋਹੀ, ਜੋ ਇੱਕ ਕਿਸਾਨ ਹਨ ਅਤੇ ਪਿੰਡ ਮਨਸੂਰ ਦੇ ਰਹਿਣ ਵਾਲੇ ਹਨ, ਨੇ ਮੀਡੀਆ ਸਰਮੀਆਂ ਨਾਲ ਸੰਖੇਪ ਵਿੱਚ ਗੱਲਬਾਤ ਕਰਕੇ ਇਸ ਦਾ ਖੁਲਾਸਾ ਕਰ ਦਿੱਤਾ ਹੈ। ਪੀੜਤ ਕਿਸਾਨ ਸੁਖਦੇਵ ਸਿੰਘ ਸੋਹੀ ਪਿੰਡ ਮਨਸੂਰ ਨੇ ਦੱਸਿਆ ਕਿ ਤਹਿਸੀਲਦਾਰ ਲਖਵਿੰਦਰ ਸਿੰਘ ਵੱਲੋਂ ਉਹਨਾਂ ਦੀ ਜ਼ਮੀਨ ਦੀ ਰਿਪੋਰਟ ਕਰਨ ਦੇ ਬਦਲੇ ਦੋ ਲੱਖ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਜਾ ਰਹੀ ਸੀ ਤੇ ਉਹਨਾਂ ਨੂੰ ਪਿਛਲੇ ਚਾਰ ਪੰਜ ਮਹੀਨੇ ਤੋਂ ਖੱਜਲ ਖੁਆਰ ਕੀਤਾ ਜਾ ਰਿਹਾ ਸੀ, ਜਿਸ ਦੇ ਕਾਰਨ ਅਸੀਂ ਥੱਕ ਹਾਰ ਕੇ ਵਿਜੀਲੈਂਸ ਵਿਭਾਗ ਗੁਰਦਾਸਪੁਰ ਨੂੰ ਸ਼ਿਕਾਇਤ ਦਿੱਤੀ ਤੇ ਅੱਜ ਰਿਸ਼ਵਤ ਦੀ ਪਹਿਲੀ ਕਿਸ਼ਤ ਪੰਜਾਹ ਹਜ਼ਾਰ ਰੁਪਏ ਤਹਿਸੀਲਦਾਰ ਲਖਵਿੰਦਰ ਸਿੰਘ ਨੂੰ ਦਿੱਤੀ ਗਈ ਤਾਂ ਵਿਭਾਗ ਦੀ ਟੀਮ ਨੇ ਤਹਿਸੀਲਦਾਰ ਲਖਵਿੰਦਰ ਸਿੰਘ ਸਮੇਤ ਉਸ ਦੇ ਦੋ ਸਹਾਇਕ ਸਾਥੀਆਂ ਨੂੰ ਰੰਗੇ ਹੱਥੀਂ ਕਾਬੂ ਕਰ ਲਿਆ। ਇਸ ਸਬੰਧੀ ਜਦੋਂ ਪੱਤਰਕਾਰਾਂ ਵੱਲੋਂ ਵਿਜੀਲੈਂਸ ਵਿਭਾਗ ਦੇ ਅਧਿਕਾਰੀਆਂ ਨੂੰ ਇਸ ਮਾਮਲੇ ਸਬੰਧੀ ਗੱਲਬਾਤ ਕਰਨੀ ਚਾਹੀ ਤਾਂ ਉਹ ਮੀਡੀਆ ਨਾਲ ਟਾਲ ਮਟੋਲ ਕਰਦੇ ਨਜ਼ਰ ਆਏ। ਡੇਰਾ ਬਾਬਾ ਨਾਨਕ ਤੋਂ ਕੁਲਵਿੰਦਰ ਸਿੰਘ ਭਾਟੀਆ, ਰੋਹਿਤ ਗੁਪਤਾ ਦੀ ਰਿਪੋਰਟ।
ਉਹ ਡੀਐਸਪੀ ਸਾਹਿਬ ਤੁਸੀਂ ਹੋ, ਆਪਾਂ ਇੰਸਪੈਕਟਰ ਸਾਹਿਬ ਨੇ।
ਮੈਂ ਡੀਐਸਪੀ ਸਾਹਿਬ ਉਹ ਖੜੇ ਨੇ।
ਨਹੀਂ ਨਹੀਂ, ਤੁਸੀਂ ਪਲੀਜ਼, ਤੁਸੀਂ ਦੋ ਦੋ ਲਫ਼ਜ਼ ਬਰੀਫ
ਡੀਐਸਪੀ ਸਾਹਿਬ ਉਹਦੇ ਕਹਿੰਦੇ ਪਲੀਜ਼ ਮੈਂ
ਥੋੜ੍ਹੀ ਜਿਹੀ ਜਾਣਕਾਰੀ ਦੇ ਦਿਓ, ਮਾੜੀ ਜਿਹੀ ਜਾਣਕਾਰੀ, ਥੋੜ੍ਹੀ ਜਿਹੀ ਜਾਣਕਾਰੀ ਦਿਓ।
ਕਰ ਦਿਓ, ਗੱਲ ਖਤਮ ਹੋ ਜਾਏਗੀ।
ਤੇ ਬਸ ਉਹ ਟ੍ਰੈਪ ਕੇਸ ਆ ਉਹ, ਬਸ ਇੰਨਾ ਹੀ, ਜਸਟ I tell you ਬਸ।
ਇਹ ਕਿੰਨੀ ਰਿਸ਼ਵਤ ਲਈ?
ਪੰਜਾਹ ਹਜ਼ਾਰ।
ਇਹ ਕਿਹਦੇ ਤੋਂ ਲਈ ਸਰ?
ਤੇ ਯਾਰ, ਇਹ this is a matter of investigation. ਤੁਸੀਂ ਇਹ ਜਿੰਨੀ ਮੈਂ ਚੀਜ਼ ਦੱਸ ਦਿੱਤਾ। Okay now, please, please.
Okay okay, thank.
Dev Singh Sohi,
Sukhdev Singh.
ਹਾਂਜੀ
ਪਿੰਡ ਮਨਸੂਰ। ਅੱਜ ਅੱਜ ਇਨਕੁਆਰੀ ਸੀ ਸਾਡੀ ਕੋਈ
ਇਹਦੀ ਇਨਕੁਆਰੀ ਸੀ ਕੇਸ ਦੇ ਸੰਬੰਧ ਕੰਪਲੇਂਟ ਸੀ ਇਹਦੇ ਅਗੇਂਸਟ।
ਹਾਂਜੀ।
ਪੰਜ ਛੇ ਮਹੀਨੇ ਪਹਿਲਾਂ ਦੀ। ਉਹਦੇ 'ਚ ਉਹਦੀ ਰਿਪੋਰਟ ਕਰਨ ਵਾਸਤੇ ਕਹਿੰਦਾ ਸੀ ਕਿ ਮੈਂ ਤੇਰੇ ਹੱਕ 'ਚ ਕਰਾਂਗਾ ਤੇ ਨਹੀਂ ਤੇ ਫਿਰ ਮੈਂ ਤੇਰੇ ਖਿਲਾਫ ਕਰ ਦਿਆਂਗਾ ਜੇ ਤੂੰ ਨਾ ਕਰੇਗਾ।
ਤੇਰੇ ਹੱਕ 'ਚ ਫੈਸਲਾ ਕਰ ਦੂੰਗਾ।
ਇਹਨਾਂ ਨੇ ਮੰਗਿਆ ਤਾਂ ਮੇਰੇ ਕੋਲ ਦੋ ਲੱਖ ਸੀ ਤੇ ਪਰ ਉਹ ਪੰਜਾਹ 'ਚ ਫਿਰ
ਬਣੇ ਨਹੀਂ ਇੰਨੇ ਪੈਸੇ।
ਆਹ, ਬਣਿਆ ਨਹੀਂ, ਪੰਜਾਹ ਦਿੱਤਾ।
ਤੇ ਅੱਜ ਜਿਹੜੀ ਅੱਜ ਜਿਹੜੀ ਟੀਮ ਜਿਹੜੀ ਹੈ ਉਹ ਕਿੱਥੋਂ ਆਈ ਜੀ?
ਇਹ ਗੁਰਦਾਸਪੁਰੋਂ ਆਏ।
ਗੁਰਦਾਸਪੁਰ।
ਅੱਜ ਮੌਕੇ ਤੇ ਮੱਪੀ ਜਿਹੜੇ
ਮੌਕੇ ਤੇ
ਹਾਂ, ਰੰਗੀ ਰੰਗੇ
ਰੰਗੇ ਹੱਥੀਂ
ਮੌਕੇ ਤੇ ਰੰਗੇ ਰੰਗੇ ਹੱਥੀਂ ਮੌਕੇ ਤੇ ਪੈਸੇ ਲਏ
ਹੱਥੀਂ ਗ੍ਰਿਫਤਾਰ।
ਅੱਜ ਦੀ ਕਿੰਨੀ ਅਮਾਉਂਟ ਸੀ?
ਪੰਜਾਹ ਹਜ਼ਾਰ।
ਪੰਜਾਹ ਹਜ਼ਾਰ।